ਧੰਨਵਾਦ ਔਰ ਸ਼ੁਕਰੀਆ ਕਿਉਂਕਿ ਪ੍ਰੈਸ ਇੱਕ ਐਸਾ মিডিਆ ਹੈ ਜਿਹੜਾ ਕਿ ਚੌਥਾ ਸਤੰਭ ਕਿਹਾ ਗਿਆ ਹੈ ਔਰ ਸਾਰਿਆਂ ਦਾ ਜੀ ਆਇਆਂ ਨੂੰ ਔਰ ਸਾਡੇ ਵਿੱਚ ਸਾਡੇ ਜ਼ਿਲ੍ਹਾ ਅਧਿક્ષ ਜਸਪਾਲ ਜੀ ਔਰ ਬਹੁਤ ਹੀ ਸਤਿਕਾਰਯੋਗ ਜਗਾ ਜੀ ਔਰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਸਰਕਾਰ ਜਦੋਂ ਕੇਂਦਰ ਦੇ ਵਿੱਚ ਸਾਡੀ ਬਣੀ 2014 ਤੋਂ ਅਜੀ ਹਮੇਸ਼ਾ ਜਿਹੜਾ ਵੈ ਨਰਿੰਦਰ ਮੋਦੀ ਜੀ ਨੇ ਜਿੰਨੇ ਵੀ ਉਪਰੋਂ ਸਕੀਮਾਂ ਦਿੱਤੀਆਂ ਜੋ ਵੀ ਸਕੀਮਾਂ ਆਈਆਂ ਉਹ 100% ਉੱਤੋਂ ਚੱਲੀਆਂ ਤੇ 100% ਇੱਥੇ ਆ ਕੇ ਟੁਕੀਆਂ ਮਗਰ ਅਫਸੋਰਦ ਦੀ ਗੱਲ ਹੈ ਕਿ ਜਦੋਂ ਇਹ ਬਾੜ ਦੀ ਜਿਹੜੀ ਮੈਂ ਜਿਸ ਅੱਜ ਕੰਡੀਸ਼ਨ ਤੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਆ ਤੁਹਾਡੇ ਨਾਲ ਰੂਬਰੂ ਹੋਣ ਲਈ ਕਿ 2 ਮਹੀਨੇ ਤੋਂ ਆਪਦਾਈ ਔਰ ਬਹੁਤ ਜ਼ਬਰਦਸਤ ਬਾੜ ਦੇ ਵਿੱਚ ਬਾੜ ਰਹੀ ਜਿਹੜਾ ਬਾੜ ਦਾ ਸਾਰਾ ਸਿਲਸਿਲਾ ਚੱਲਿਆ ਤੇ ਸਰਕਾਰ ਨੇ ਜਦੋਂ 1329099 ਕਰੋੜ ਰੁਪਇਆ ਇਹ ਜਿਹੜਾ ਆਪਣਾ ਸੀਗਾ ਐਚ ਡੀਆਰਐਫ ਦਾ ਉਹ ਪੈਸਾ ਇਹਨਾਂ ਦਾ ਅੰਕੜਾ ਕਹਿੰਦਾ ਹੈ ਜਿਹੜਾ ਇਹਨਾਂ ਦੇ ਮੁੱਖ ਸਚਿਵ ਨੇ ਦੱਸਿਆ ਵੀ ਸਾਨੂੰ ਐਨੇ ਦੀ ਲੋੜ ਹੈ ਉਸੇ ਵੇਲੇ ਇਹਨਾਂ ਦੇ ਮੰਤਰੀਆਂ ਨੇ ਕਹਿ ਦਿੱਤਾ ਕਿ ਸਾਨੂੰ ਤਾਂ 20000 ਕਰੋੜ ਦੀ ਲੋੜ ਹੈ ਕਿ 20000 ਕਰੋੜ ਇਹਨਾਂ ਨੇ ਜਿਸ ਲੁੱਟ ਘਸੁੱਟ ਨੂੰ ਮੱਦੇ ਨਜ਼ਰ ਰੱਖ ਕੇ ਆਪ ਸਰਕਾਰ ਨੇ ਝੂਠ ਤੇ ਝੂਠ ਝੂਠ ਤੇ ਝੂਠ ਬੋਲ ਕੇ 92 ਮੈਂਡੇਟ ਲੈ ਕੇ ਪਾਰਟੀ ਨੇ ਸਾਰੇ ਜਿਹੜੀ ਸਮਾਜ ਨੇ ਇੱਕ ਮੈਂਡੇਟ ਦਿੱਤਾ ਔਰ 92 ਸੀਟਾਂ ਦਿੱਤੀਆਂ ਮਗਰ ਉਹਨਾਂ ਨੇ ਝੂਠ ਦੇ ਪਲੰਦੇ ਤੇ ਅੱਜ ਵੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਨੂੰ ਕਹਿਣਾ ਕੀ ਹੈ ਉਹਨਾਂ ਨੇ ਤਾਂ ਇੱਕ ਬਤਾਵਾ ਕਿ ਅਸੀਂ 20000 ਕਰੋੜ ਮੰਗ ਲਈਏ ਤੇ 20000 ਕਰੋੜ ਆਊਗਾ ਉਹ ਸਾਡੀਆਂ ਜੇਬਾਂ ਚ ਆ ਜਾਵੇ। ਬੜੇ ਅਫਸੋਸ ਦੀ ਗੱਲ ਕਹਿਣੀ ਪੈਂਦੀ ਹੈ ਕਿ ਇਹਨਾਂ ਨੇ ਇੰਨਾ ਜ਼ਬਰਦਸਤ ਲੁੱਟਖਸਟ ਦਾ ਮਾਮਲਾ ਫੜ ਲਿਆ ਕਿ ਸਾਡੇ ਜਿਹੜੇ ਐਨੇ ਜ਼ਬਰਦਸਤ ਬਾੜ ਪੀੜਿਤ ਲੋਕ ਨੇ ਉਹਨਾਂ ਨਾਲ ਵੀ ਰਾਜਨੀਤੀ ਕਰਨ ਲੱਗ ਗਏ। ਜਿਹੜੀ ਕਿ ਬੜੀ ਅਫਸੋਸਜਨਕ ਗੱਲ ਹੁੰਦੀ ਹੈ ਕਿ ਇਸ ਮੁੱਦੇ ਤੇ ਤਾਂ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਔਰ ਜਦਕੀ ਸਾਡੇ 20 ਮੰਤਰੀ ਹਜੇ ਤੱਕ ਦੌਰਾ ਕਰ ਚੁੱਕੇ ਨੇ ਪਿੰਡਾਂ ਦੇ ਵਿੱਚ ਔਰ ਹਰ ਇੱਕ ਰਿਪੋਰਟ ਜਿਹੜੀ ਆ ਉਹ ਪਿੰਡਾਂ ਚੋਂ ਲਈ ਜਾਂਦੇ ਔਰ ਉਹ ਫੇਰ ਕਹੀ ਜਾਂਦੇ ਨੇ ਵੀ ਸਾਨੂੰ ਤਾਂ ਕੇਂਦਰ ਸਰਕਾਰ ਸਾਨੂੰ ਕੁਝ ਨਹੀਂ ਦੇ ਰਹੀ ਤੁਸੀਂ ਆਪਣਾ ਅੰਕੜਾ ਦਿਓ ਆਂਗੜਾ ਉਹਨਾਂ ਕੋਲ ਹੈ ਨਹੀਂ 20000 ਕਰੋੜ ਦੇ ਦਿਓ ਸਾਨੂੰ ਇੰਨਾ ਕਰੋੜ ਦੇ ਦਿਓ ਜਦੋਂ ਇਹਨਾਂ ਦੇ ਮੁਖੇ ਤੇ 13299 ਕਰੋੜ ਬੋਲਦੇ ਪਏ ਨੇ ਤਾਂ ਇਹ ਇਹਨਾਂ ਕੋਲ ਅੰਕੜਾ ਕਿਉਂ ਨਹੀਂ ਹੈ ਸਾਡੇ ਕੇਂਦਰੀ ਮੰਤਰੀਆਂ ਦਾ 20 ਮੰਤਰੀਆਂ ਦਾ ਦੌੜਾ ਹੋ ਚੁੱਕਾ ਹੈ ਔਰ 28 ਤੋਂ 30 ਮੰਤਰੀ ਜਿਹੜੇ ਆ ਦੌੜੇ ਦੇ ਵਿੱਚ ਕੰਟੀਨਿਊ ਲੱਗੇ ਹੋਏ ਨੇ ਜਿਹੜੇ ਕਿ ਕੇਂਦਰੀ ਮੰਤਰਾਲੇ ਤੋਂ ਇੱਥੇ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਅਤੇ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਔਰ ਹਰ ਇੱਕ ਰਿਪੋਰਟ ਇੱਕ ਇੱਕ ਰਿਪੋਰਟ ਜਿਹੜੀ ਹੈ ਉਹ ਪਰਸਨਲੀ ਲੈ ਰਹੇ ਨੇ ਤਾਂ ਕਿ ਕਿਸੇ ਵੀ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਵੀ ਇਸ ਪੀੜਿਤ ਨੇ ਲੋਕ ਉਹਨਾਂ ਨੂੰ ਰਾਹਤ ਜਿਹੜੀ ਹੈ ਡਾਰਕ ਪਹੁੰਚ ਸਕੇ ਮਗਰ ਇਹ ਲੋਕ ਜਾਣਦੇ ਨੇ कि ਸਾਡੇ ਥਰੂ ਇਹ ਚੱਲੇ ਕਿ ਤਾਂ ਕਿ 100% ਜਿੱਦਾ ਇਹ ਕਹਿੰਦੇ ਜੀ ਵੀ 100 ਚੱਲਦਾ ਤੇ 25 ਪਹੁੰਚਦਾ ਇਹ ਬਾਕੀ ਬਾਹਰੋਂ ਬਾਹਰ ਅਸੀਂ ਜਿਹੜਾ ਵਾ ਖਾਲੀ ਇਹ ਉੱਥੇ ਲੁੱਟ ਘੋੜਦਾ ਇੱਕ ਨਮੂਨਾ ਜਿਹੜਾ ਵਾ ਮੰਤਰੀਆਂ ਨੇ ਪੇਸ਼ ਕੀਤਾ ਉਹ ਮੰਤਰੀ ਜਿਹੜੇ ਆ ਉਹਨਾਂ ਨੂੰ ਇਹ ਹੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਫੰਡ ਮੰਗਣਾ ਹੈ ਕੇਂਦਰ ਸਰਕਾਰ ਓਪਨ ਕਹਿ ਰਹੀ ਹੈ ਵੀ ਜਦੋਂ ਜਿਹੜੀ ਚੀਜ਼ ਦੀ ਜ਼ਰੂਰਤ ਹੈ ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਹੈ ਜੀ ਹੈ ਖਾੜੇ ਅੰਕੜੇ ਆ ਰਹੇ ਨੇ ਉਸ ਅੰਕੜਿਆਂ ਦੇ ਸਾਹਮਣੇ ਅਸੀਂ ਅਸੀਂ ਬਿਲਕੁਲ ਉਹ ਜਿਹੜਾ ਨਰੋਲ ਪੈਸਾ ਜਿਨ੍ਹਾਂ ਦੇ ਪੀੜਿਤ ਲੋਕਾਂ ਦੇ ਘਰਾਂ ਤੱਕ ਡਾਇਰੈਕਟ ਜਿਹੜਾ ਵਾ ਅਸੀਂ ਪੰਚਾਵਾਂਗੇ ਮਗਰ ਬੜੀ ਅਫਸੋਸ ਹੈ ਕਿ ਮਾਨ ਸਰਕਾਰ ਤਾਂ ਆਪਣੇ ਹੀ ਉਲਝਣ ਹੈ ਜੁਲਝੀ ਹੋਈ ਹੈ ਨਾ ਉਹਨਾਂ ਨੂੰ ਇਹ ਆਪਣੇ ਪੀੜਿਤ ਦੀ 2 ਮਹੀਨੇ ਨਿਕਲ ਗਏ ਉਹਨਾਂ ਨੇ ਕੋਈ ਯੋਜਨਾ ਬਣਾਈ ਨਾ ਉਹਨਾਂ ਨੇ ਪਹਿਲਾਂ ਕੋਈ ਯੋਜਨਾ ਬਣਾਈ ਜਦੋਂ ਦੀ ਸਰਕਾਰ ਬਣੀ ਹੈ ਸਵਾਇ ਝੂਠ ਜਦੋਂ ਮੈਂ ਇਹਦੇ ਨਾਲ ਰਿਲੇਟਿਡ ਗੱਲ ਕਰਦਾ ਕਿ ਪਹਿਲਾਂ ਉਹਨਾਂ ਨੇ ਮਹਿਲਾ ਮਾ ਦਾ 1000 ਰੁਪਿਆ ਕਰ ਕਰਕੇ ਵੀ 1000 ਰੁਪਿਆ ਦਵਾਂਗੇ ਹਰ ਮਹੀਨੇ ਤੁਹਾਡੇ ਖਾਤੇ ਵਿੱਚ ਪਾਵਾਂਗੇ ਸਰਕਾਰ ਬਣਾ ਲਈ ਬਿਲੀ ਮੁਫਤ ਦਵਾਂਗੇ ਸਰਕਾਰ ਬਣਾ ਲਈ ਹੁਣ ਅੱਜ ਸਾਢੇ 3 ਸਾਲ ਹੋ ਗਏ ਕਿਆ ਪਿਛਲੀ ਵਾਰ ਜਦੋਂ ਪੀਰ ਬਾੜ ਆਈ ਸੀਗੀ ਤੇ ਇਹਨਾਂ ਨੂੰ ਨਹੀਂ ਚਾਹੀਦਾ ਸੀਗਾ ਕਿ ਜਿਹੜੀਆਂ ਇਹਨਾਂ ਨੇ ਸਾਰੇ ਦਰਿਆ ਜਾਂ ਜਿਹੜੇ ਵੀ ਐਸੇ ਬਾੜ ਮੀਂਹ ਖੇਤਰ ਨੇ ਉਹਨਾਂ ਦੀ ਰਖਵਾਲੀ ਲਈ ਅਸੀਂ ਕੁਝ ਕੰਮ ਦੇਖੀ ਉਹਨਾਂ ਨੇ ਉਹ ਕਦਮ ਨਾ ਚੱਕ ਕੇ ਸਾਰੇ ਦੇ ਸਾਰੇ ਬੰਨਵੇ ਆ ਅਸੀਂ ਤਾਂ ਜੀ ਗੁਜਰਾਤ ਚੱਲਦੇ ਆ ਗੁਜਰਾਤ ਜਿੱਤਣ ਜਲੇ ਆ ਅਸਲ ਜੀ ਆਜੇ ਹੁਣ ਦਿੱਲੀ ਚੱਲਦੇ ਆ ਦਿੱਲੀ ਜਿੱਤਣ ਚੱਲਨੇ ਆ ਬੰਨਵੇ ਉਹ ਬੰਨਵੇ ਹੀ ਲੈ ਜਾਂਦੇ ਆ ਜਦੋਂ ਲੁਧਿਆਣੇ ਦੇ ਇਲੈਕਸ਼ਨ ਉਪ ਚਨਾਬ ਦੇ ਆਏ ਤਾਂ ਸਾਰੇ ਦੇ ਸਾਰੇ ਮੰਤਰੀ ਟੋਟਲ ਦੇ ਟੋਟਲ ਜਿਹੜੇ ਲਿਆ ਕੇ ਲੁਧਿਆਣੇ ਬਿਠਾ ਦਿੱਤੇ ਇੱਕ ਇੱਕ ਬੂਥ ਤੇ ਬਿਠਾ ਦਿੱਤੇ ਇਹ ਤੁਸੀਂ ਬਾੜ ਪੀੜਿਤ ਦੇ ਵਿੱਚ ਜਿਹੜੀ ਯੋਜਨਾਵਾਂ ਆ ਨੇ ਜਿਹੜੀ ਲੋਕਾਂ ਲਈ ਤੁਹਾਨੂੰ ਲੋਕਾਂ ਨੇ ਇੰਨਾ ਮੈਂਡੇਟ ਦਿੱਤਾ ਵੈਲ ਪਰੋਸਾ ਜਿਤਾਇਆ ਵੈ ਤੁਸੀਂ ਘੱਟੋ ਘਾਟ ਝੂਠ ਬੋਲਣ ਤੇ ਤਾਂ ਨਾ ਕੰਮ ਕਰੋ ਉਹਨਾਂ ਦਾ ਕੰਮ ਸਿਰਫ ਝੂਠ ਦੇ ਝੂਠ ਚਾਇਓ ਮਾਨਸਾਹਵ ਹੋਣ ਚਾਇਓ ਕੇਜਰੀਵਾਲੀ ਹੋਣ ਕਿਉਂਕਿ ਸਰਕਾਰ ਤਾਂ ਕੇਜਰੀਵਾਲ ਚਲਾ ਰਿਆ ਨਾ ਦਾ ਮਾਨਸਾਹਵ ਚਲਾ ਰਿਆ ਨਾ ਉਹਨਾਂ ਨੂੰ ਪਤਾ ਹੈ ਉਹਨਾਂ ਨੂੰ ਰਾਤ ਨੂੰ ਨਹੀਂ ਪਤਾ ਹੁੰਦਾ ਮੈਂ ਕਿੱਥੇ ਬੈਠਾ ਵਾਂ ਤੇ ਕੇਜਰੀਵਾਲ ਦੀ ਸਰਕਾਰ ਜਿਹੜੀ ਹੈ ਉਹ ਇੱਥੇ ਵੀ ਜਿੱਦਾਂ ਲੋਕਾਂ ਨੇ ਦਿੱਲੀ ਤੋਂ ਭਜਾਇਆ ਅੱਜ ਲੋਕਾਂ ਦਾ ਇੱਕ ਮਨ ਬਣ ਚੁੱਕਾ ਕਿਉਂਕਿ ਪਿੱਛੇ ਵੀ ਅਸੀਂ ਜਦੋਂ ਫ੍ਰੀ ਕੈਂਪ ਕਿਸਾਨਾਂ ਦੇ ਲਗਾਉਣ ਲੱਗੇ ਫ੍ਰੀ ਮੈਦ ਲੱਗਣ ਲੱਗੇ ਤਾਂ ਸਾਨੂੰ ਉਹਨਾਂ ਨੇ ਉੱਪਰੋਂ ਆਰਡਰ ਆ ਗਏ ਵੀ ਕਿਸੇ ਵੀ ਤਰੀਕੇ ਨਾਲ ਕਿਸਾਨਾਂ ਨੂੰ ਜਿਹੜੀ ਡਾਇਰੈਕਟ ਯੋਜਨਾਵਾਂ ਦੇ ਰਹੇ ਨੇ ਬੀਜੇਪੀ ਦੇ ਲੋਗ ਔਰ ਫ੍ਰੀ ਯੋਜਨਾਵਾਂ ਦੇ ਰਹੇ ਨੇ ਇਹਨਾਂ ਨੂੰ ਬੰਦ ਕਰਾਓ ਇਹਨਾਂ ਨੂੰ ਅਰੈਸਟ ਕਰੋ ਔਰ ਉਹਨਾਂ ਨੇ ਉਸ ਦੇ ਤਹਿਤ ਸਾਰਿਆਂ ਨੂੰ ਨਜ਼ਰਬੰਦ ਕਰ ਲਿਆ ਟੋਟਲ ਮਤਲਬ ਜਿੱਥੇ-ਜਿੱਥੇ ਕੈਂਪ ਲਗਾਣਗੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਕਿਉਂ ਜੀ ਕਿਉਂਕਿ ਅਸੀਂ ਜਿਹੜੇ ਕੇਂਦਰ ਸਰਕਾਰ ਦੇ ਵਿੱਚੋਂ ਯੋਜਨਾਵਾਂ ਆ ਰਹੀਆਂ ਤੁਸੀਂ ਚਲਾ ਲਓ ਦਾ ਓਪਨ ਗਿਆ ਵੀ ਤੁਸੀਂ ਕੇਂਦਰ ਦੀਆਂ ਜਿਹੜੀਆਂ ਯੋਜਨਾਵਾਂ ਆ ਰਹੀਆਂ ਵੈ ਪਰ ਆਮ ਜਨਤਾ ਤੱਕ ਆ ਰਹੀਆਂ ਤੁਸੀਂ ਉਹਨਾਂ ਨੂੰ ਮੱਦੇ ਨਜ਼ਰ ਰੱਖ ਕੇ ਤੁਸੀਂ ਆਪ ਚਲਾਓ ਤੁਸੀਂ ਕਿਉਂ ਨਹੀਂ ਚਲਾ ਰਹੇ ਅੱਜ ਬਾੜ ਬਿਰਤ ਦੀ ਜਿਹੜੀ ਪੂੰਜੀ ਆ ਰਹੀ ਹੈ 70 71 ਕੋਟ ਮੈਂ ਖਰਚਿਆ ਵੈ ਸਾਰਾ ਫੰਡ ਪਿਆ ਵੈ ਕਿਉਂ ਨਹੀਂ ਖਰਚ ਰਹੇ ਕਿਉਂ ਨਹੀਂ ਲੋਕਾਂ ਤੱਕ ਦੇ ਰਹੇ ਕਿਉਂ ਨਹੀਂ ਕੇਂਦਰ ਦੀਆਂ ਜਿਹੜੀਆਂ ਆਈਓਈ ਜਿਹੜੀ ਐਨਾ ਫੰਡ ਪਿਆ ਵੈ ਕਿਉਂ ਨਹੀਂ ਉਹਨਾਂ ਲੋਕਾਂ ਤੱਕ ਪਹੁੰਚਾਰੇ ਕਿਉਂਕਿ ਉਹਨਾਂ ਕੋਲ ਅੰਕੜਾ ਹੀ ਨਹੀਂ ਹੈ ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਅੰਕੜਾ ਦੇਣਾ ਕਿਨੂੰ ਹੈ ਬਲਕਿ ਸਿਰਫ ਰਾਜਨੀਤੀ ਕਰ ਰਹੇ ਨੇ ਕਿਹਾ ਦੇ ਨੀਤੀ ਨੂੰ ਲਾਭ ਉਹ ਨਹੀਂ ਕਰ ਰਹੇ ਜੀ ਕੇਂਦਰ ਸਰਕਾਰ ਦੇ ਨਹੀਂ ਰਹੀ ਸਰਕਾਰ ਕੇਂਦਰ ਸਰਕਾਰ ਦੇ ਨਹੀਂ ਰਹੀ ਜਦਕਿ ਕੇਂਦਰ ਸਰਕਾਰ ਨੇ ਤਾਂ ਇੰਨਾ ਖੰਡ ਦੇ ਦਿੱਤਾ ਵੈ ਕਿ ਜਿਸ ਨਾਲ ਉਹ ਆਪਣੀ ਵਰਤੋਂ ਸਹੀ ਤਰੀਕੇ ਨਾਲ ਕਰਨ ਔਰ ਉਹਨਾਂ ਦੀ ਯੋਜਨਾਮਾ ਨਾ ਕੇ ਅੱਗੇ ਆંકੜੇ ਦੇਣ ਤੇ ਅਸੀਂ ਉਸ ਤਰੀਕੇ ਨਾਲ ਕੇਂਦਰ ਸਰਕਾਰ ਦੇ ਨੂੰ ਤਿਆਰ ਹੈ ਜਦੋਂ ਨੇ ਇਹ ਵੀ ਕੰਮ ਨਹੀਂ ਕੀਤਾ ਤੇ ਸਾਡੇ ਜਿੰਨੇ ਵੀ ਕੇਂਦਰ ਦੇ ਮੰਤਰੀ ਹੈ ਉਹ ਨਿਚਲੇ ਤਰਤੇ ਹਰ ਪਿੰਡਾਂ ਦੇ ਵਿੱਚ ਆਪਣੇ ਜਾਣ ਲੱਗੇ ਉਹਨਾਂ ਦੇ ਆંકੜੇ ਤਿਆਰ ਉਨਾ ਦੇ ਤਹਿਤ ਜਿਹੜੀ ਆ ਅਸੀਂ ਬੜੇ ਮਤਭਾਗੀ ਗੱਲ ਹੈ ਕਿ ਜਿਸ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਬਣਾਇਆ ਸੀ ਅੱਜ ਉਸੇ ਪੰਜਾਬ ਦੀ ਜਨਤਾ ਨਾਲ ਨੂੰ ਉਹ ਬੇਵਕੂ ਬਣਾ ਰਹੇ ਨੇ ਔਰ ਇਸ ਤਰੀਕੇ ਬੇਵਕੂ ਬਣਾ ਰਹੇ ਨੇ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਅਗਲੀ ਵਾਰ ਸ਼ਾਇਦ ਇਲੈਕਸ਼ਨ ਹੀ ਨਹੀਂ ਕਿਸੇ ਨੇ ਲੰਦਾ। ਗੈਸ ਦਾ ਸਰਕਾਰ ਪੰਜਾਬ ਨੇ ਅੱਜ ਹੀ ਉਹਨਾਂ ਨੇ ਪੰਜਾਬ ਦੀ ਜਨਤਾ ਨੇ ਮਨ ਬਣਾਇਆ ਹੋਇਆ ਵੈ ਕਿ ਆਕ ਕੀ ਜਿਹੜੀ ਆ ਇਸ ਸਰਕਾਰ ਜਿਹੜੀ ਬਣਾਈ ਜਿਹੜੀ ਮੈਂਡੇਟ ਦਿੱਤਾ ਸੀ ਉਹ ਟੁੱਕ ਚੁੱਕੇ ਨੇ। ਮਰ ਫਿਰ ਵੀ ਮੈਂ ਤੁਹਾਡੇ ਮਾਧਿਅਮ ਨਾਲ ਔਰ ਜਨਤਾ ਨਾਲ ਜਨਤਾ ਨੂੰ ਅਪੀਲ ਕਰਾਂਗਾ ਕਿਉਂਕਿ ਜਨਤਾ ਇੱਕ ਜਾਗਰੂਕ ਹੋਵੇ ਕਿ ਜਿਹੜੇ ਇਹ ਜਿਹੜਾ ਆਪਦਾਦ ਆਈ ਹੈ ਜਿਹੜੀ ਪੀੜਿਤ ਹੋਏ ਹੈ ਜਿਹੜਾ ਸਾਡਾ ਮਤਲਬ ਭਰਾ ਕੋਈ ਵੀ ਪੀੜਿਤ ਹੈ ਬਹੁਤ ਜ਼ਬਰਦਸਤ ਪੀੜਿਤ ਹੈ ਉਹਨਾਂ ਤੱਕ ਜਿਹੜਾ ਵਾ ਕੇਂਦਰ ਦੇ ਪੈਸੇ ਪਹੁੰਚਣ ਅੱਜ ਨਾਲ ਹੀ ਕਲੈਕਟਰ ਖਾਤੇ ਦੇ ਵਿੱਚ ਜਿਹੜੇ ਹਰ ਇੱਕ ਨੂੰ ਉਹਨਾਂ ਦੇ ਵਿੱਚ ਹੀ ਖਾਤੇ ਦੇ ਵਿੱਚ ਜਾ ਰਹੀ ਸੀ ਇਹ ਕੇਂਦਰ ਕੋਲ ਜਿੱਦਾ ਚੀਫ ਜੀ ਗੱਲ ਕਰ ਰਹੇ ਹਾਂ ਕਿ ਜਿਹੜਾ ਅੰਕੜਾ ਦਿੱਤਾ ਇਹ ਸਾਡਾ ਅੰਕੜਾ ਨਹੀਂ ਸੀਗਾ ਜੀ ਛੱਡੀ ਨੌ ਨੌ ਥੀ ਆ ਰਿਹਾ ਸੀਗਾ ਇਹ ਅੰਕੜਾ ਚੀਨ ਦਾ ਸੀਗਾ ਉਹਨਾਂ ਨੇ ਅੰਕੜਾ ਦਿੱਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਅੰਕੜਾ ਦਿੱਤਾ ਮੰਤਰੀਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਚੀਨ ਸਾਫ ਜਿਹੜੇ ਅੰਕੜਾ ਦੇ ਰਹੇ ਨੇ ਹਾਬ ਤੱਕ ਕਿਸੇ ਕੱਖ ਤੇ ਦੇ ਰਹੇ ਨੇ ਉਹ 20000 ਕਰੋੜ ਮੰਗਦੇ ਸਾਡਾ ਅੰਕੜਾ 20000 ਕਰੋੜ ਹੈ ਔਰ ਜਿਹੜਾ ਹੁਣ ਮੰਤਰੀ ਆ ਰਹੇ ਨੇ ਉਹ ਮੰਤਰੀ ਇਸੇ ਗੱਲ ਤੇ ਆ ਰਹੇ ਨੇ ਵੀ ਜਿਹੜਾ ਅੰਕੜਾ ਦਾ ਚਾਹੇ ਉਹ ਜਿੰਨੇ ਮਰਜ਼ੀ ਦਾ ਹੋਵੇ ਕਾਗੀ ਕੇਂਦਰ ਸਰਕਾਰ ਉਹਨਾਂ ਨੂੰ ਦੇ ਕੇ ਜਿਹੜੀ ਹੈ ਰਾਹਤ ਕਾ ਨਹੀਂ ਇਹਦੇ ਤੇ ਤਾਂ ਪਰ ਇਹ ਸ਼ਰਤ ਵੀ ਲੈ ਕੇ ਸਰਕਾਰ ਨੂੰ ਮੰਗਿਆ ਮੰਗਿਆ ਉਹਨਾਂ ਨੂੰ ਪਾਰਾ ਰਿਹਾ ਤੂੰ ਦੇਜਾ ਸਰ ਉਹ ਵੀ ਬਾਹਰ ਬਾਹਰ ਉਹ ਨਹੀਂ ਇਹ 13200 ਤੇਰਾ ਤੇਰਾ 13 ਤੇਰਾ 13299 ਕਰੋੜ ਜਦੋਂ ਮੰਗਿਆ ਉਹਨਾਂ ਨੇ ਅੰਕੜੇ ਦੇ ਹੱਥ ਦੇ ਮੰਗਿਆ ਤੇ ਇਹ ਵੀ ਯਾਰ ਜੋੜ ਕੇ ਬਾਹਰ ਕਹਿੰਦੇ ਪਏ ਨਹੀਂ ਐਫ ਡੀ ਆਰ ਫਰਕ ਜਿਹੜਾ ਉਹ 12000 ਕੋ ਜਿਹੜਾ ਕਸ਼ਮੀਰ ਨਾ ਉਹ ਹੀ ਗੱਲ ਨਹੀਂ ਇਹ ਪਿਆਸਾ ਮੰਗਿਆ ਕਿਸ ਵਿਆਪ ਤੇ ਇਹਨਾਂ ਨੇ ਤੇ ਅਗਲੇ ਚੀਫ ਸੈਕਟਰੀ ਇੱਕ ਲਬਦ ਕਹਿ ਰਹੇ ਆ ਅੰਗਰੇਜ਼ ਨੇ ਬੁੱਧੀ ਕਰ ਲੋ ਬੁੱਧੀ ਕਰ ਲੋ ਤੁਸੀਂ ਜੇ ਕੋਈ ਤੁਸੀਂ ਜਿਹੜਾ ਦੇ ਗੌਰ ਜਿਹੜੇ ਮੰਤਰੀ ਜਿਹੜੇ ਸੈਰਾ ਕਰਦੇ ਨੇ ਪੰਜਾਬ ਦੇ ਵਿੱਚ ਉਹ ਗੌਰ ਜਿਹਦਾ ਕੋਪ ਲੈ ਰਹੇ ਆ ਵੀਰ ਕੋਟਾ ਲੈ ਕੇ ਤੇ 12 ਜਾਂ 599 ਕਰੋੜ ਨੂੰ ਲੈ ਕੇ ਠੋਠ ਪਰੋਸਰੀ ਹੈ ਉਹਦੇ ਸੰਬੰਧ ਵਿੱਚ ਅੱਜ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ ਔਰ ਮੈਂ ਧੰਨਵਾਦ ਕਰਦਾ ਜਿੰਨਾ ਵੀ ਪ੍ਰਿੰਟ মিডিਆ ਔਰ ਪ੍ਰੈਸਰ ਦੇ ਵੀ ਲੋੜੇ ਪਹੁੰਚੇ ਐ ਖਾਰਾਂ ਦਾ ਉਹਦੇ ਹੋਂਦ ਲਈ ਬਹੁਤ ਧੰਨਵਾਦ ਸਾਡੇ ਬਹੁਤ ਹੀ ਯੋਗ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਮੀਤ ਪ੍ਰਧਾਨ ਜੀ ਜਤਿੰਦਰ ਮਿੱਤਰ ਜੀ ਉਹਨਾਂ ਦੇ ਨਾਲ ਗੱਲ ਕਰ ਰਿਹਾ ਹਾਂ ਬਹੁਤ ਬਹੁਤ ਧੰਨਵਾਦ ਜੀ ਸਰ ਲੱਗ ਬਸ ਜੀ ਜਿਹੜੀ ਪਤਾ ਨਹੀਂ ਖੜਾ ਦੇ ਪ੍ਰਤੀ ਜਿੰਨਾ ਵੀ ਐਸਟੀਆਰਐਫ ਦਾ ਪੈਸਾ ਆਇਆ ਔਰ ਉਹਦੇ ਸਬੰਧ ਵਿੱਚ ਜੋ ਵੀ ਅੱਗੇ ਗੱਲਬਾਤ ਹੈਗੀ ਹੈ ਪੂਰੀ ਡਿਟੇਲ ਦੀ ਜਾਣਕਾਰੀ ਤੁਹਾਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਮੈਂ ਤਰਫੋਂ ਦੇਣੀ ਹੈ ਫਿਰ ਮੈਂ ਮੇਰੇ ਨਾਲ ਬੈਠ ਗਿਆ 500 ਕਰੋੜਾਂ ਲਈ ਆ 500 ਮਿਲੀਅਨ ਦੇ ਨਫਤ ਅੱទៀਰ ਪੀਐਮ ਦਾ ਬੋਲ ਬਗੈਦਾ ਅਸੀਂ ਦਾ ਤੁਹਾਨੂੰ ਕਹਿ ਰਹੇ ਹਾਂ ਜੀ 13299 ਕਰੋੜ ਰੁਪਈਆ ਜਿਹੜਾ ਫੰਡ ਪਿਆ ਅਸੀਂ 500 ਕਰੋੜ ਕਹਿੰਨੇ ਆ 200 ਕਰੋੜ ਕਹਿੰਨੇ ਆ 70 ਕਰੋੜ ਹਜੇ ਤੱਕ ਲਗਾਇਆ ਹੋਇਆ ਉਹ ਪੈਸਾ ਕਿੱਥੇ ਹੈ ਉਹਨਾਂ ਕੋਲ ਯੋਜਨਾ ਕਿਉਂ ਨਹੀਂ ਹੈ ਉਹਨਾਂ ਕੋਲ ਕਿਉਂ ਨਹੀਂ ਹਜੇ ਤੱਕ ਹਜੇ ਤੱਕ ਆਂਕੜਾ ਆਇਆ 2 ਮਹੀਨੇ बीत ਗਏ ਆਂਕੜਾ ਹਜੇ ਤੱਕ ਨਹੀਂ ਆ ਰਿਹਾ ਉਹਨਾਂ ਕੋਲ ਕਿਉਂ ਨਹੀਂ ਆਂਕੜਾ ਆ ਰਿਹਾ ਜੀ ਕਿਉਂਕਿ ਉਹਨਾਂ ਨੇ ਮਨ ਬਣਾਇਆ ਹੋਇਆ ਸੀ ਜਿਹੜਾ ਕੇਂਦਰ ਤੋਂ ਪੈਸਾ ਆਏਗਾ ਅਸੀਂ ਜਿਹੜਾ ਬੰਦਰ ਪਾਟ ਕਰ ਲਾਂਗੇ ਉਹ ਬੰਦਰ ਪਾਟ ਉਹਨਾਂ ਦੀ ਹੋਣੀ ਨਹੀਂ ਰਹੀ ਕਿਉਂਕਿ ਸਾਡੇ ਮੰਤਰੀ ਜਿਹੜੇ ਆ ਉੱਥੇ ਆ ਗਏ ਕਹਿੰਦੇ ਸਾਨੂੰ 12000 ਰੁਪਏ ਕਹਿ ਰਹੇ ਨੇ ਤੁਹਾਡੇ ਕੋਲ ਪਿਆ ਹੈਗਾ ਨਾਲ ਕਿੱਦਾਂ ਹੀ ਕਹਿੰਦੇ ਮੈਂ ਫਿਰ ਉਹੀ ਗੱਲ ਕਹਿ ਰਿਹਾ ਜੀ ਜਦੋਂ ਤੋਂ ਬਣੇ ਨੇ ਮੈਂ ਇੱਕ ਗੱਲ ਦੀ ਬਿਲਕੁਲ ਗਵਾੰਗਾ ਅਗਰ ਪੀ ਐਚ ਡੀ ਤੋਂ ਉੱਪਰ ਵੀ ਕੋਈ ਝੂਠ ਦੀ ਹੈ ਡੈਫੀਨੇਸ਼ਨ ਤੇ ਉਹ ਇਹਨਾਂ ਦੀ ਆਪ ਸਰਕਾਰ ਦੀ ਬਹੁਤ ਵੱਡੀ ਪੀ ਐਚ ਡੀ ਹੈ ਜੇ ਡਬਲ ਪੀ ਐਚ ਡੀ ਕਹੋਗੇ ਜੇ ਇਸ ਤੋਂ ਵੀ ਉੱਪਰ ਕੋਈ ਇਨਾਮ ਇਨਾਮ ਦੇਣਾ ਜਾਊ ਤੇ ਆਪ ਸਰਕਾਰ ਨੂੰ ਤੁਸੀਂ ਦੇ ਸਕਦੇ ਕਿ ਝੂਠ ਬੋਲਣ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਪੀ ਐਚ ਡੀ ਕੀਤੀ ਹੋਈ ਹੈ ਉਹ ਹਰ ਵੇਲੇ ਝੂਠ ਬੋਲਦੇ ਆ ਤੁਹਾਨੂੰ ਵੀ ਪਤਾ ਹੈ ਵੀ ਆਮ ਸਰਕਾਰ ਹੈ ਜੀ ਜਗਾ ਨਹੀਂ ਲਵਾਗੇ ਜੀ ਕੋਠੀ ਨਹੀਂ ਬਣਾਵਾਂਗੇ ਜੀ ਕਮਰਾੜੀ ਲਵਾਗੇ ਜੀ ਸਿਕਿਉਰਟੀ ਨਹੀਂ ਲਵਾਗੇ ਜੀ ਕਾਰ ਨਹੀਂ ਲਵਾਗੇ ਜੀ ਆਮ ਬੰਦੇ ਮੰਗੂ ਇੱਕ ਘਰ ਦੇਵਾਂਗੇ ਜੀ ਇੱਕ ਕਮਰੇ ਤੇ ਰਵਾਂਗੇ ਜੀ ਅਸੀਂ ਕੁਝ ਨਹੀਂ ਕਰਾਂਗੇ ਜੀ ਅਸੀਂ ਬਿਲੀ ਮਾਫ ਕਰ ਦੇਵਾਂਗੇ ਜੀ ਅਸੀਂ ਮਹਿਲਾਵਾਂ ਨੂੰ ਹਜਾਰ ਪੰਝੂਠ ਇੱਕ ਵਾਰ ਹੈ ਝੂਠ ਤੇ ਝੂਠ ਝੂਠ ਤੇ ਝੂਠ ਹਰ ਵੇਲੇ ਇਹੀ ਕਹਿੰਦੇ ਕੇਂਦਰ ਸਰਕਾਰ ਜੀ ਕੇਂਦਰ ਸਰਕਾਰ ਨੇ ਕਦੀ ਇੱਕ ਤਾਂ ਹੀ ਨਹੀਂ ਜੇ ਕੇਂਦਰ ਸਰਕਾਰ ਨਾ ਦੇ ਰਹੀ ਹੋਵੇ ਤਾਂ 20 ਮੰਤਰੀ ਸਾਡੇ ਅੱਜ ਪੰਜਾਬ ਦਾ ਦੌੜਾ ਨਾ ਕਰ ਜ ਮਤਲਬ ਕਰ ਚੁੱਕੇ ਹੁੰਦੇ ਉਹ ਕਰ ਚੁੱਕੇ ਨੇ ਉਹ ਉਸ ਤੋਂ ਇਲਾਵਾ ਵੀ ਕੰਟੀਨਿਊ ਦੌੜਾ ਚੱਲਦੇ ਦੌੜਾ ਕਰਕੇ ਉਹ ਕੀ ਦੌੜਾ ਦੇ ਵਿੱਚ ਉਹ ਅੰਕੜਾ ਲੈ ਰਹੇ ਨੇ ਤਾਜੀ ਲੋਕਾਂ ਤੱਕ ਜਿਹੜੀ ਪੀੜਿਤ ਲੋਕਾਂ ਤੱਕ ਜਿਹੜਾ ਆਪਣਾ ਮੁਆਵਲਾ ਹੈ ਉਹਨਾਂ ਨੂੰ ਪਹੁੰਚ ਸਕੇ ਉਹ ਅੰਕੜਾ ਲੈਦੇ ਕਿਉਂਕਿ ਅੰਕੜਾ ਦੇ ਨਹੀਂ ਦੇ ਇਹ ਅੰਕੜਾ ਸਿੱਧੀ ਕੋਈ ਗੱਲ ਮੰਤਰੀ ਇਹਨਾਂ ਦੇ ਬੋਲਦੇ ਨੇ ਕਿ ਸਾਨੂੰ ਜੀ 20000 ਰੁਪਏ ਦੇ ਜਦੋਂ ਜਿੱਦਨੇ ਆ ਕੇਂਦਰ ਸਰਕਾਰ ਪੁੱਛਦੇ 20000 ਕੋਟ ਦੀ ਮੰਗਦੇ ਹੋ ਉਸ 20000 ਕੋਟ ਦਾ ਡਾਟਾ ਤਾਂ ਦੇ ਦੇਓ ਇੱਕ ਡਾਟਾ ਇਹਨਾਂ ਕੋਲ ਪ੍ਰੋਵਾਈਡ ਨਹੀਂ ਹੋ ਪਾ ਰਿਆ ਜੋ 20000 ਡੋਟ ਦੇ ਦਿਓ ਬੱਗੇ 20000 ਡੋਟ ਦੇ ਵੀ ਇਹ 20000 ਕੋਟ ਦਾ ਕੋਈ ਡਾਟਾ ਤਾਂ ਹੋਊਗਾ ਬੰਦੋ ਜੀ ਤੇ ਕਦੋਂ ਬੰਦੋ ਜੀ